ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਅੱਜ ਆਏ ਸੀਗੇ ਜੀ ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ ਮੱਥਾ ਟੇਕਣ। ਸਾਡੇ ਪਿੰਡ ਤੇ ਨਾ ਜਿੱਧਰ ਨੂੰ ਮਰਜ਼ੀ ਨਿਕਲ ਜਾ, ਚਾਹੇ ਸਾਲਾਪੁਰ ਨੂੰ ਨਿਕਲ ਜਾਓ, ਚਾਹੇ ਝੱਲੀਆਂ ਵਾਲੀ ਸਾਈਡ ਨੂੰ ਨਿਕਲ ਜਾਓ, ਤੁਹਾਨੂੰ ਸੜਕ ਨਾ ਸਹੀ ਮਿਲ ਗਈ। ਪਤਾ ਨਹੀਂ ਟੋਇਆਂ ਵਿੱਚ ਸੜਕ ਆ, ਪਤਾ ਨਹੀਂ ਸੜਕ ਵਿੱਚ ਟੋਏ ਆ, ਬਹੁਤ ਬੁਰਾ ਹਾਲ ਆ। ਠੇਕੇਦਾਰ ਕੋਲ ਸਮੇਂ ਦੀ ਘਾਟ ਕਰਕੇ ਉਹ ਕਹਿੰਦਾ ਰੂੜੀ ਕੁੱਟ ਕੇ ਬੈੱਡ ਤਿਆਰ ਕਰਕੇ ਦਿਓ ਮੈਨੂੰ, ਫਿਰ ਮੈਂ ਇੱਟ ਕੱਲੀ ਲਾ ਦੂੰਗਾ। ਕੁਛ ਰੂੜੀ ਪਈ ਤੀ ਆਪਣੇ ਕੋਲ, ਲਾਲ ਰੂੜੀ, ਕੁਛ ਜਿਹੜੀਆਂ ਪੁਰਾਣੀਆਂ ਇੱਟਾਂ ਪਈਆਂ ਤੀਆਂ, ਉਹ ਆਪਾਂ ਨੇ ਉਹਨੂੰ ਕੁੱਟ ਕੇ 2 ਦਿਨ ਲਾਤੇ ਆ ਉਹਤੇ, ਮੈਂ ਕਿਹਾ ਸਾਨੂੰ 2 ਦਿਨ ਦੇ ਦੇ, ਉਹਤੇ ਬਾਅਦ ਆ ਕੇ ਲਾ ਦੀਂ। 2 ਦਿਨ ਚ ਐਨ ਉਹਦਾ ਬੈੱਡ ਤਿਆਰ ਕਰਕੇ ਆਪਾਂ ਨੇ ਦੇ ਦੇਣਾ। ਬੜੇ 'ਚ ਪਹੁੰਚਾ ਕੇ ਇੱਟਾਂ ਤਾਰਤੀਆਂ, ਤਾਰ ਕੇ ਹੁਣ ਕੁੱਟ ਦਾਂਗੇ ਇਹਦੀ ਰੂੜੀ। ਮੌਸਮ ਦਾ ਵੀ ਥੋੜ੍ਹਾ ਜਿਹਾ ਫਰਕ ਪੈ ਗਿਆ, ਹੁਣ ਗਰਮੀ ਲੱਗ ਗਈ ਹੋਣ। ਵੈਸੇ ਉਰੇ ਤਾਂ ਛਾਵਾਂ ਏ ਦਰਖਤ ਦੀ। ਇੱਕ ਪਾਸੇ ਤਾਂ ਹੋ ਗਿਆ ਕਲੀਅਰ, ਇੱਧਰਲੇ ਪਾਸੇ ਉਰੇ ਤੱਕ ਹੀ ਲਾਉਣੇ ਆ। ਫਿਰ ਇੱਧਰ ਨਾ ਜੇ ਆਪਾਂ ਇੱਧਰ ਸਾਰੇ 'ਚ ਲਾਉਂਦੇ, ਫਿਰ ਇੱਧਰ ਤੂੜੀ ਵਾਲੇ 'ਚ ਨਾ ਟਰਾਲੀ ਨਹੀਂ ਵੜਨੀ ਹੈਗੀ, ਕਿਉਂਕਿ ਫਰਸ਼ ਹੋ ਜਾਣਾ ਉੱਚਾ ਉੱਪਰ ਤੇ ਇਹ ਆ ਨੀਵਾਂ ਹੈ। ਦੇਖਦੇ ਹਾਂ ਅਗਲੇ ਸਾਲ ਇਹਦਾ ਵੀ ਕਰਾਂਗੇ ਇਲਾਜ, ਇਹਨੂੰ ਉੱਚਾ ਚੱਕਾਂਗੇ ਸ਼ੈੱਡ ਨੂੰ, ਤੂੜੀ ਵਾਲੇ ਨੂੰ। ਬਸ ਇੱਥੇ ਤੱਕ ਹੀ ਲਾਉਂਗੇ। ਇੱਧਰ ਫਿਰ ਹਜੇ ਰੂੜੀ ਪੈ ਰਹੀ ਆ, ਆਪ ਰੂੜੀ ਕੁੱਟ ਕੇ ਦਊਂਗੇ ਉਹਨੂੰ ਤਿਆਰ ਕਰਕੇ, ਉਹ ਸਿਰਫ ਇੱਟ ਇੱਟ ਲਾਉਣੀ ਉਹਨਾਂ ਨੇ। ਅੱਜ ਮਿਲਿਆ ਟਾਈਮ, ਅੱਜ ਲੈਂਦੇ ਬੋਟਿੰਗ ਦਾ ਨਜ਼ਾਰਾ, ਨਾਲੇ ਤੁਹਾਨੂੰ ਦੱਸਦੇ ਹਾਂ ਵੀ ਕਿੰਨੀ ਫੀਸ ਫੂਸ ਹੈ ਇਹਦੀ। 150 ਰੁਪਈਆ ਪਰ ਪਰਸਨ ਆ ਪਰਚੀ। ਜੇ ਆਪਾਂ ਮਾੜਾ ਮੋਟਾ ਜ਼ੋਰ ਅਜ਼ਮਾਈ ਕਰਦੇ ਹਾਂ ਤਾਂ ਛੱਡ ਦਿੰਦੇ ਕੁਛ ਪੈਸੇ ਇਹ। ਇਹ ਪੁਲ ਤੱਕ ਲੈ ਕੇ ਆਉਂਦੇ ਆ ਇਹ। ਇੱਧਰ ਚੱਲਦਾ ਰੋਡ, ਸਾਹਮਣੇ ਆ ਗਿਆ ਬੇਲੇ ਵਾਲਾ ਪੁਲ।
ਸਾਈਡ ਚੱਲ ਜਾਈਏ।
ਆਉਂਦੇ ਆ ਨਜ਼ਾਰੇ, ਜਾਂਦੇ ਆ ਨਜ਼ਾਰੇ।
मैम, आप इधर ही बैठो, आप आ जाओ उस साइड, आप आ जाइए।
ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਕਰੋ ਯਾਰ।